ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦਾ ਸਵਾਗਤ ਹੈ ਆਪਣੇ ਪੇਜ Vivek Garments ਤੇ। ਲੇਡੀਜ਼ ਵਾਸਤੇ ਸਮਰ ਦੀ ਫੁੱਲ ਕਲੈਕਸ਼ਨ ਆਪਣੇ ਕੋਲੇ ਆ ਚੁੱਕੀ ਹੈ, ਜਿਹਦੇ ਵਿੱਚ ਤੁਹਾਨੂੰ coord set, straight palazzo suit, frock suit, ਸਾਰੇ ਆਰਟੀਕਲ ਬੜੇ ਪਿਆਰੇ ਪਿਆਰੇ ਆਪਣੇ ਕੋਲ ਸ਼ਾਪ ਤੇ ਆ ਗਏ ਆ। ਫਟਾਫਟ ਕਰ ਲਓ ਸ਼ਾਪ ਤੇ ਵਿਜ਼ਿਟ, ਸਾਰੀ ਵੈਰਾਈਟੀ ਦਿਖਾਵਾਂਗੇ। ਥੋੜੀ ਸਬਰ ਵਾਲੀ ਵੀਡੀਓ ਆ, ਪੂਰੀ ਵੀਡੀਓ ਦੇਖੋ ਔਰ ਨਾਲ ਦੀ ਨਾਲ ਹੀ ਆਰਡਰ ਕਰ ਲਿਓ। ਨਾਲ ਦੀ ਨਾਲ ਹੀ ਸਾਰੇ ਆਰਟੀਕਲ ਤੁਹਾਨੂੰ ਅਸੀਂ ਰੇਟ ਕਲੀਅਰ ਕਰ ਦੇਣੇ ਆ। ਜਿਹੜਾ ਇਹ ਪੀਸ ਤੁਸੀਂ ਆਨਲਾਈਨ ਮੰਗਾਉਣਾ ਗਾ, ਨੰਬਰ ਸਾਡਾ ਉੱਪਰ ਚੱਲੀ ਜਾਂਦਾ ਗਾ, ਸਕਰੀਨਸ਼ਾਟ ਲੈ ਕੇ ਪਾ ਦਿਓ। ਕੋਰੀਅਰ 2-3 ਦਿਨ ਦੇ ਵਿੱਚ ਵਿੱਚ ਤੁਹਾਡੇ ਕੋਲੇ ਪਹੁੰਚ ਜਾਊਗਾ। ਆਜੋ, ਸਭ ਤੋਂ ਪਹਿਲਾ ਪੀਸ ਤੁਹਾਨੂੰ ਦਿਖਾ ਦਈਏ। ਬਹੁਤ ਪਿਆਰਾ ਆਰਟੀਕਲ ਆ ਗਿਆ ਆਪਣੇ ਕੋਲੇ, ਓਕੇ ਰਿਪੋਰਟ ਪੀਸ ਹੈ ਜੀ, ਜੈਪੁਰੀ ਪ੍ਰਿੰਟ ਹੈ ਜੀ, ਬਹੁਤ ਸੋਹਣੀ ਡਿਜ਼ਾਈਨਿੰਗ ਹੋਈ ਵੀ ਆ, ਚੈੱਕ ਕਰ ਸਕਦੇ ਹੋ ਤੁਸੀਂ। ਔਰ ਸਾਈਜ਼ ਹੈਗਾ ਇਹਦਾ XXL ਔਰ 3XL ਤੁਹਾਨੂੰ ਮਿਲ ਜੂ। 46 ਮੈਂ ਤੁਹਾਨੂੰ ਸਾਈਜ਼ ਦਿਖਾ ਰਿਹਾ ਗਾ। ਪ੍ਰਾਈਸ ਵੀ ਸਾਰੇ ਪੀਸਾਂ ਦੇ ਤੁਹਾਨੂੰ ਨਾਲ ਦੀ ਨਾਲ ਦੱਸ ਦੇਣੇ ਆ ਜੀ। ਡਿਜ਼ਾਈਨਿੰਗ ਦੇਖ ਲਓ, ਬਿਲਕੁਲ ਓਕੇ ਰਿਪੋਰਟ ਪੀਸ ਆ, ਬਿਲਕੁਲ ਓਕੇ ਰਿਪੋਰਟ। ਸਟ੍ਰੇਟ ਸੂਟ ਵਿੱਚ ਪਹਿਲਾਂ ਇਹਦੇ ਨਾਲ ਦਾ ਮਾਲ ਆਪਣੇ ਕੋਲੇ ਆਇਆ ਸੀਗਾ ਫਰੋਕ ਸੂਟ ਦੇ ਵਿੱਚ, ਹੁਣ ਆਇਆ ਹੈਗਾ ਸਟ੍ਰੇਟ ਦੇ ਵਿੱਚ ਆਪਣੇ ਕੋਲੇ। ਲਓ ਜੀ, ਚੈੱਕ ਕਰ ਲਓ। ਔਰ ਨਾਲ ਹੀ ਆ ਗਿਆ ਇਹਦਾ ਪਲਾਜ਼ੋ। ਇਹ ਲਓ, ਪਲਾਜ਼ੋ ਦੀ ਲੰਬਾਈ ਚੌੜਾਈ ਬਿਲਕੁਲ ਓਕੇ ਹੋਊਗਾ, ਬਹੁਤ ਜੈਨੂਅਨ ਚੀਜ਼ਾਂ ਨੇ, ਲਾਸਟਿਕ ਵਗੈਰਾ ਸਾਰੀ ਪੂਰੀ ਵਧੀਆ ਲੱਗੀ ਹੋਊਗੀ। ਔਰ ਦੁਪੱਟਾ ਵੀ ਬਹੁਤ ਜ਼ਿਆਦਾ ਸ਼ਾਨਦਾਰ ਆ ਜੀ। ਸਾਈਜ਼ ਤੁਹਾਨੂੰ ਮਿਲ ਜਾਣੇ ਇਹ 'ਚ XL ਔਰ 3XL, ਸਾਰੇ ਸਾਈਜ਼ ਵਗੈਰਾ ਸਾਰੇ ਨਾਲ ਦੀ ਨਾਲ ਤੁਹਾਨੂੰ ਦੱਸ ਦੇਣੇ ਆਪਾਂ। ਲਓ ਜੀ, ਚੈੱਕ ਕਰ ਲਓ, ਸਟਾਕ ਸਾਰਾ ਆ ਗਿਆ ਨਵਾਂ Vivek Garments Nihal Singh wala ਤੇ। ਵੀਡੀਓ ਕਰ ਦਿਓ ਸ਼ੇਅਰ ਆਪਣੀ ਔਰ ਫਟਾਫਟ ਕਰ ਲਓ ਆਰਡਰ। ਦੇਖੋ, ਪੀਸ ਚੈੱਕ ਕਰੋ ਕਿੰਨਾ ਪਿਆਰਾ ਲੱਗਦਾ ਪਿਆ ਜੀ। ਔਰ ਦੁਪੱਟੇ ਦਾ ਸਾਈਜ਼, ਪ੍ਰਿੰਟਿੰਗ ਕਿੰਨੀ ਜ਼ਿਆਦਾ ਸ਼ਾਨਦਾਰ ਆ, ਪੂਰੇ ਪ੍ਰੋਪਰ ਵੱਡੇ ਸਾਈਜ਼ ਹੋਣਗੇ ਦੁਪੱਟਿਆਂ ਦੇ, ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਔਰ ਜਿਹੜਾ ਪ੍ਰਾਈਸ ਹੈ ਸੂਟ ਦਾ ਤੁਹਾਨੂੰ ਨਾਲ ਹੀ ਦੱਸ ਦਈਏ, 955 ਰੁਪਏ। ਕੱਲੇ ਕੱਲੇ ਸੂਟ ਦਾ ਨਾਲ ਦੀ ਨਾਲ ਹੀ ਰੇਟ ਆਪਾਂ ਕਲੀਅਰ ਕਰੀ ਜਾਣਾਗਾ। 955 ਰੁਪਏ ਤੁਹਾਨੂੰ ਲੱਗੇਗਾ ਇਹ ਵਾਲਾ ਸੂਟ ਜੀ। ਉਸ ਤੋਂ ਬਾਅਦ ਅਗਲਾ ਡਿਜ਼ਾਈਨ ਚੈੱਕ ਕਰ ਲਓ। ਵੀਡੀਓ ਸਾਰੇ ਮਿਕਸ ਡਿਜ਼ਾਈਨ ਆ ਜਾਣੇ ਆ ਵਿੱਚ ਹੀ, ਸਟ੍ਰੇਟ ਸੂਟ, ਫਰੋਕ ਸੂਟ ਔਰ ਕੋਟ ਸੈੱਟ ਧਮਾਕੇਦਾਰ ਆਫਰਾਂ ਦੇ ਨਾਲ ਲੈ ਕੇ ਆਏ ਆ। ਪੀਸ ਚੈੱਕ ਕਰੋ ਕਿੰਨਾ ਪਿਆਰਾ ਸ਼ਾਨਦਾਰ ਆ ਜੀ। ਆ ਲਓ, ਓਕੇ ਰਿਪੋਰਟ ਪੀਸ ਹੈਗਾ, ਚੈੱਕ ਕਰ ਲਓ। ਲਓ, ਸਾਰਾ ਹੋਇਆ ਉੱਪਰ ਕੰਮ ਔਰ ਬਾਜੂ ਦੇ ਉੱਪਰ ਜੋ ਹੋਇਆ ਵੀ ਡਿਜ਼ਾਈਨਿੰਗ ਸੇਮ ਤੁਹਾਨੂੰ ਮਿਲ ਜਾਣੀ ਇਹਦੇ ਉੱਪਰ ਜੀ। ਔਰ ਸਾਈਜ਼ ਹੈਗਾ 48, 3XL, XXL ਦੋਨੋਂ ਸਾਈਜ਼ ਮਿਲ ਜਾਣੇ ਆ। ਔਰ ਨਾਲ ਆ ਗਿਆ ਇਹਦਾ ਪਲਾਜ਼ੋ। ਲਓ, ਪਲਾਜ਼ੋ ਦਾ ਸਾਈਜ਼ ਵੀ ਪ੍ਰੋਪਰ ਹੋਊਗਾ ਪੂਰਾ, ਚੈੱਕ ਕਰਵਾ ਦਈਏ ਤੁਹਾਨੂੰ। ਕੱਪੜਾ ਬਹੁਤ ਜ਼ਿਆਦਾ ਸ਼ਾਨਦਾਰ ਹੈਗਾ। ਆ ਲਓ ਜੀ, ਪਲਾਜ਼ੋ ਦਾ ਸਾਈਜ਼ ਚੈੱਕ ਕਰ ਲਓ, ਬਿਲਕੁਲ ਓਕੇ ਰਿਪੋਰਟ ਪੀਸ ਹੋਊਗਾ। ਦੁਪੱਟੇ ਦਾ ਸਾਈਜ਼ ਤੁਹਾਨੂੰ ਮੈਂ ਫਸਟ ਪੀਸ ਦਾ ਖੋਲ ਕੇ ਦਿਖਾਤਾ ਸੀ ਔਰ ਪੂਰੇ ਸਾਈਜ਼ ਹੋਣਗੇ। ਇਹ ਵੀ ਸਾਰਾ ਤੁਹਾਨੂੰ ਪੀਸ ਦਿਖਾ ਦਿੰਦੇ ਖੋਲ ਕੇ ਜੀ ਨਾਲ ਹੀ। ਆ ਲਓ, ਕਰ ਲਓ ਚੈੱਕ, ਦੁਪੱਟੇ ਦਾ ਸਾਈਜ਼ ਦੇਖੋ, ਬਹੁਤ ਸ਼ਾਨਦਾਰ ਸੂਟ ਹੈਗਾ। ਪਰਪਲ ਕਲਰ ਦੇ ਵਿੱਚ ਆ, ਪ੍ਰਿੰਟਿੰਗ ਵੀ ਬਹੁਤ ਜ਼ਿਆਦਾ ਪਿਆਰੀ ਹੈਗੀ, ਡਿਜ਼ਾਈਨਿੰਗ ਸਾਰੀ ਹੋਈ ਵੀ ਆ। XXL, XXXL ਸਾਰੇ ਸਾਈਜ਼ ਆਊਗਾ। ਪ੍ਰਾਈਸ ਲੱਗਣਾ ਸਿਰਫ ਤੁਹਾਨੂੰ 875 ਰੁਪਏ। ਧਮਾਕੇਦਾਰ ਆਫਰਾਂ ਨੇ Vivek Garments Nihal Singh wala ਤੇ। ਪ੍ਰਾਈਸ ਲੱਗਣਾ ਸਿਰਫ ਤੁਹਾਨੂੰ 875 ਰੁਪਏ। ਫਟਾਫਟ ਕਰ ਲਓ ਬੁੱਕ, ਲਿਮਟਿਡ ਸਟਾਕ ਆ। ਜਿਵੇਂ ਜਿਵੇਂ ਤੁਹਾਨੂੰ ਵੀਡੀਓ ਦਿਖਾਈ ਜਾਂਦੇ ਆ, ਵੀਡੀਓ ਸੌਰੀ ਸੂਟ ਦਿਖਾਈ ਜਾਂਦੇ, ਨਾਲ ਦੀ ਨਾਲ ਬੁੱਕ ਕਰੀ ਚੱਲਿਓ, ਕਿਉਂਕਿ ਫਿਰ ਕੁਝ ਭੈਣਾਂ ਦੇ ਉਲਾਂਭੇ ਆ ਜਾਂਦੇ ਵੀ ਆਹ ਪੀਸ ਸਾਡਾ ਰਹਿ ਗਿਆ। ਆ ਲਓ ਜੀ, ਉਸ ਤੋਂ ਬਾਅਦ ਆ ਗਿਆ ਅਗਲਾ ਆਰਟੀਕਲ, ਬਹੁਤ ਜ਼ਿਆਦਾ ਸ਼ਾਨਦਾਰ ਆ। ਗਰਮੀ ਦੇ ਵਿੱਚ ਫਲੋਰੋਸੈਂਟ ਕਲਰ ਆ, ਸਾਈਜ਼ ਤੁਹਾਨੂੰ ਸਾਰੇ ਮਿਲ ਜਾਣੇ ਆ ਵੱਡੇ ਛੋਟੇ ਇਹਦੇ ਵਿੱਚ। ਲਓ ਜੀ, ਕਰੋ ਚੈੱਕ। ਹੈਲੋ, ਦੇਖੋ ਕਿੰਨੀ ਪਿਆਰੀ ਡਿਜ਼ਾਈਨਿੰਗ ਆ, ਬਾਜੂ ਤੇ ਬਹੁਤ ਸੋਹਣੇ ਕਫ ਬਣੇ ਹੋਏ ਏਦਾਂ। ਔਰ ਗਲੇ ਦਾ ਡਿਜ਼ਾਈਨ ਚੈੱਕ ਕਰ ਲਓ ਜੀ। ਸਾਈਜ਼ ਹੈਗਾ ਇਹ 'ਚ ਐਮ ਔਰ ਐਲ, ਨੋਟ ਕਰ ਲਿਓ, ਸਾਈਜ਼ ਹੈਗਾ ਐਮ ਔਰ ਐਲ। ਆ ਲਓ ਜੀ, ਨਾਲ ਆ ਗਿਆ ਇਹਦਾ ਦੁਪੱਟਾ। ਆ ਲਓ ਜੀ, ਔਰ ਨਾਲ ਆ ਗਿਆ ਪਲਾਜ਼ੋ, ਬਿਲਕੁਲ ਅਲੱਗ ਕਲਰ ਆ, ਬਹੁਤ ਜ਼ਿਆਦਾ ਸ਼ਾਨਦਾਰ ਡਿਜ਼ਾਈਨ ਆ। ਨਾਲ ਆ ਗਿਆ ਪਲਾਜ਼ੋ ਜੀ, ਚੈੱਕ ਕਰ ਲਿਓ। ਔਰ ਐਮ ਔਰ ਐਲ ਸਾਈਜ਼ ਵਾਲਿਆਂ ਦਾ ਸੂਟ ਆ ਇਹ। ਪ੍ਰਾਈਸ ਤੁਹਾਨੂੰ ਸਿਰਫ ਲੱਗਣਾ 875 ਰੁਪਏ ਜੀ, ਸਿਰਫ 875 ਰੁਪਏ। ਆ ਲਓ ਜੀ, ਉਸ ਤੋਂ ਬਾਅਦ ਆ ਗਿਆ ਅਗਲਾ ਡਿਜ਼ਾਈਨ। ਬਹੁਤ ਸ਼ਾਨਦਾਰ ਸੂਟ ਆ ਗਿਆ। ਵੀਡੀਓ ਬਣਾਉਣ ਤੋਂ ਪਹਿਲਾਂ ਕੱਲ ਸ਼ਾਮ ਨੂੰ ਮਾਲ ਆਇਆ ਸੀਗਾ, ਹੁਣੇ ਬਣਾਉਂਦੇ ਬਣਾਉਂਦੇ ਤੇ ਛੋਟੇ ਵੱਡੇ ਸਾਈਜ਼ ਨਿਕਲ ਗਏ, ਲਾਸਟ ਪੀਸ ਬਚਿਆ, ਚੈੱਕ ਕਰ ਲਿਓ। ਆਫ ਵਾਈਟ ਦੇ ਵਿੱਚ ਬਲੈਕ ਦਾ ਕੰਬੀਨੇਸ਼ਨ ਆ, ਬਹੁਤ ਪਿਆਰਾ। ਸਾਈਜ਼ ਹੈਗਾ ਲਾਰਜ ਔਰ ਮੀਡੀਅਮ ਵਾਲਿਆਂ ਵਾਸਤੇ ਇਹ। ਹਾਂਜੀ, ਮੀਡੀਅਮ ਔਰ ਲਾਰਜ ਵਾਲਿਆਂ ਵਾਸਤੇ ਸਾਈਜ਼ ਆ ਜੀ। ਚੈੱਕ ਕਰੋ ਕਿੰਨਾ ਸ਼ਾਨਦਾਰ ਪੀਸ ਹੈਗਾ। ਆ ਲਓ ਜੀ, ਦੇਖੋ। ਉਸ ਤੋਂ ਬਾਅਦ ਨਾਲ ਆ ਗਿਆ ਇਹਦਾ ਪਲਾਜ਼ੋ ਪਲੇਨ ਦੇ ਵਿੱਚ ਔਰ ਦੁਪੱਟਾ ਡਿਜੀਟਲ ਪ੍ਰਿੰਟਡ, ਡਿਜੀਟਲ ਪੂਰਾ ਦੁਪੱਟਾ ਹੋਊਗਾ, ਪੈਕਿੰਗ ਦੇ ਵਿੱਚ ਆਊਗਾ ਇਦਾਂ ਤੁਹਾਨੂੰ। ਸਾਈਜ਼ ਐਮ ਔਰ ਐਲ ਵਾਲਿਆਂ ਵਾਸਤੇ ਆ। ਪ੍ਰਾਈਸ ਲੱਗਣਾ ਤੁਹਾਨੂੰ 1050 ਰੁਪਏ ਜੀ ਇਹ ਵਾਲਾ। ਜਿਹੜਾ ਵੀ ਤੁਸੀਂ ਸੂਟ ਮੰਗਵਾਓਗੇ, ਇਹਦੇ ਵਿੱਚ ਆਲ ਪੰਜਾਬ ਸ਼ਿਪਿੰਗ ਫ੍ਰੀ ਹੈ ਜੀ, ਨਾਲ ਦੀ ਨਾਲ ਨੋਟ ਕਰੀ ਚੱਲਿਓ। ਆਲ ਪੰਜਾਬ ਸ਼ਿਪਿੰਗ ਫ੍ਰੀ ਆ। ਬਾਹਰਲਿਆਂ ਨੂੰ ਥੋੜੇ ਬਹੁਤੇ ਚਾਰਜਸ ਹੁੰਦੇ ਆ, ਉਹ ਆਪਾਂ ਕਰ ਲਾਂਗੇ, ਦੇਖ ਲਾਂਗੇ ਜੀ। ਆ ਲਓ, ਉਸ ਤੋਂ ਬਾਅਦ ਆਹ ਆਰਟੀਕਲ ਚੈੱਕ ਕਰ ਲਓ। ਦੋ ਤੁਹਾਨੂੰ ਕਲਰ ਮਿਲ ਜਾਣੇ ਆ। ਸਾਈਜ਼ ਇਹ 'ਚ ਮਿਲ ਜਾਣੇ ਤੁਹਾਨੂੰ ਐਕਸਲ ਔਰ ਡਬਲ ਐਕਸਲ ਜੀ। ਸਭ ਤੋਂ ਪਹਿਲਾਂ ਪੀਸ ਚੈੱਕ ਕਰ ਲਓ, ਲਖਨਊ ਵਰਕ ਦੇ ਵਿੱਚ ਆ ਗਿਆ, ਬਹੁਤ ਸੋਹਣਾ ਸ਼ਾਨਦਾਰ ਘੈਂਟ ਡਿਜ਼ਾਈਨ। ਲਓ ਜੀ, ਦੇਖੋ ਪੀਸ ਦੀ ਗ੍ਰੇਸ ਦੇਖੋ ਕਿੰਨੀ ਜ਼ਿਆਦਾ ਗਈ। ਪਹਿਲਾਂ ਤਾਂ ਉੱਪਰ ਗਲੇ ਤੇ ਵਰਕ ਚੈੱਕ ਕਰ ਲਿਓ, ਉਸ ਤੋਂ ਬਾਅਦ ਸਾਈਡ ਤੇ ਜੋ ਡਿਜ਼ਾਈਨਿੰਗ ਬਣੀ ਹੋਈ ਹੈ ਕਿੰਨੀ ਘੈਂਟ ਹੈ ਜੀ। ਆ ਲਓ ਦੇਖੋ, ਬਹੁਤ ਪਿਆਰਾ ਡਿਜ਼ਾਈਨ ਹੈ ਔਰ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਹੈਗਾ। ਗਰਮੀ ਦੇ ਵਿੱਚ ਜੈਨੂਅਨ ਕਲਰ ਆ, ਤੁਸੀਂ ਕਿਸੇ ਵੀ ਫੰਕਸ਼ਨ ਤੇ ਇਹ ਚੀਜ਼ਾਂ ਪਾ ਸਕਦੇ ਹੋ। ਆ ਲਓ ਜੀ, ਉਸ ਤੋਂ ਬਾਅਦ ਪਲਾਜ਼ੋ ਚੈੱਕ ਕਰ ਲਿਓ ਜੀ। ਇਹ ਲਓ, ਸੇਮ ਤੁਹਾਨੂੰ ਬਾਟਮ ਤੇ ਮਿਲ ਜਾਣਾਗਾ ਡਿਜ਼ਾਈਨ ਔਰ ਦੁਪੱਟਾ ਵੀ ਬਹੁਤ ਜ਼ਿਆਦਾ ਸ਼ਾਨਦਾਰ ਆ, ਫੁੱਲ ਵਰਕ ਵਾਲਾ ਹੋਊਗਾ ਉੱਪਰ। ਆ ਲਓ ਜੀ, ਔਰ ਦੁਪੱਟੇ ਦੇ ਸਾਈਜ਼ ਦੀ ਕੋਈ ਦਿੱਕਤ ਨਹੀਂ ਆਊਗੀ ਤੁਹਾਨੂੰ। ਲਓ ਜੀ, ਕਰੋ ਚੈੱਕ। ਆ ਲਓ ਵੀਰੇ, ਕਰੋ ਚੈੱਕ ਪੀਸ, ਕਿੰਨਾ ਸੋਹਣਾ ਪੀਸ ਹੈਗਾ। ਲਓ ਜੀ, ਦੇਖੋ, ਸਾਈਜ਼ ਐਕਸਲ ਔਰ ਡਬਲ ਐਕਸਲ ਹੈ ਜੀ, ਨੋਟ ਕਰ ਲਿਓ। ਪ੍ਰਾਈਸ ਤੁਹਾਨੂੰ ਲੱਗਣਾ 1090 ਰੁਪਏ। ਲਓ ਜੀ, ਪ੍ਰਾਈਸ ਲੱਗਣਾ 1090 ਰੁਪਏ। ਐਕਸਲ ਔਰ ਡਬਲ ਐਕਸਲ ਦੋ ਤੁਹਾਨੂੰ ਸਾਈਜ਼ ਮਿਲ ਜਾਣੇ ਆ ਇਹ 'ਚ। ਇੱਕ ਇਹ ਵਾਲਾ ਕਲਰ ਆ ਗਿਆ ਔਰ ਇਸ ਤੋਂ ਬਾਅਦ ਜਿਹੜਾ ਅਗਲਾ ਕਲਰ ਆ, ਉਹ ਵੀ ਬਹੁਤ ਜ਼ਿਆਦਾ ਸ਼ਾਨਦਾਰ ਆ, ਸੇਮ ਵਰਕ ਦੇ ਵਿੱਚ ਆ। ਆ ਲਓ ਜੀ, ਇਹ ਡਬਲ ਐਕਸਲ ਸਾਈਜ਼ ਆ। ਲਓ ਜੀ, ਚੈੱਕ ਕਰ ਲਿਓ, ਡਬਲ ਐਕਸਲ ਸਾਈਜ਼ ਆ। ਸੇਮ ਤੁਹਾਨੂੰ ਪਲਾਜ਼ੋ ਮਿਲ ਜਾਣਾਗਾ ਜੋ ਆਪਾਂ ਪਹਿਲਾਂ ਵਾਲੇ ਸੂਟ ਦੇ ਵਿੱਚ ਦਿਖਾਇਆ ਹੈਗਾ ਜੀ। ਚੈੱਕ ਕਰ ਲਿਓ। ਆ ਦੇਖੋ, ਸੇਮ ਬਾਟਮ, ਇਧਰ ਕਫ ਆ ਗਿਆ, ਬਾਟਮ ਆ ਗਈ, ਪਲਾਜ਼ੋ ਆ ਔਰ ਸੇਮ ਹੀ ਦੁਪੱਟਾ ਆ ਗਿਆ ਜੀ। ਚੈੱਕ ਕਰੀ ਚੱਲੋ, ਮਸਟਰਡ ਕਲਰ ਆ, ਡਬਲ ਐਕਸਲ ਸਾਈਜ਼ ਆ, ਟ੍ਰਿਪਲ ਵਾਲਿਆਂ ਦੇ ਵੀ ਆ ਜਾਊਗਾ, ਕਿਉਂਕਿ ਜਿਹੜੇ ਸਾਈਜ਼ ਆ ਬਿਲਕੁਲ ਸਟੈਂਡਰਡ ਸਾਈਜ਼ ਨੇ। ਆ ਲਓ, ਨਾਲ ਆ ਗਿਆ ਦੁਪੱਟਾ ਔਰ ਪ੍ਰਾਈਸ ਹੈਗਾ 1090 ਰੁਪਏ ਜੀ। ਆ ਲਓ, ਦੇਖੋ ਕਿੰਨਾ ਸ਼ਾਨਦਾਰ ਸੂਟ ਹੈ ਜੀ। ਉਸ ਤੋਂ ਬਾਅਦ ਆ ਗਿਆ ਅਗਲਾ ਡਿਜ਼ਾਈਨ। ਸਲੀਵਲੈਸ ਵਾਲੇ ਸੂਟਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ, ਸਟਾਕ ਆਪਣੇ ਕੋਲ ਆ ਗਿਆ, ਪਰ ਜਿਨ੍ਹਾਂ ਨੇ ਇਹਦੇ ਸਲੀਵਸ ਲਗਵਾਉਣੀਆਂ ਨੇ, ਵਿੱਚ ਹੈਗਾ ਕੱਪੜਾ, ਤੁਸੀਂ ਲਗਵਾ ਵੀ ਸਕਦੇ ਹੋ। ਆ ਲਓ ਜੀ, ਸਾਈਜ਼ 'ਚ ਵੱਡੇ ਛੋਟੇ ਤੁਹਾਨੂੰ ਸਾਰੇ ਮਿਲ ਜਾਣੇ ਜੀ। ਕਰੋ ਚੈੱਕ। ਲਓ ਜੀ, ਕਰੋ ਚੈੱਕ ਸੂਟ, ਬਿਲਕੁਲ ਓਕੇ ਰਿਪੋਰਟ ਪੀਸ ਆ।
52, 3XL, 4XL, 5XL ਵਾਲਿਆਂ ਵਾਸਤੇ ਵੀ ਪੂਰੇ ਘੈਂਟ ਡਿਜ਼ਾਈਨ ਨੇ। ਵੱਡੇ ਸਾਈਜ਼ ਵਾਲਿਆਂ ਵਾਸਤੇ ਪੂਰੇ ਪ੍ਰੋਪਰ ਤੁਹਾਨੂੰ ਮਿਲ ਜਾਣੇ ਆ। 3XL, 4XL, 5XL ਵਾਲਿਆਂ ਦੇ ਵੀ ਆ ਜਾਊਗਾ। ਆ ਲਓ, ਚੈੱਕ ਕਰ ਲਓ ਜੀ, ਚੈੱਕ ਕਰਵਾ ਦਈਏ ਤੁਹਾਨੂੰ 5XL ਵਾਲਿਆਂ ਦੇ ਵੀ। ਆ ਲਓ, ਤੁਹਾਨੂੰ ਚੈਸਟ ਵੀ ਦੱਸ ਦਿੰਦਾ ਮੈਂ ਇਹਦੇ ਉੱਪਰੋਂ ਕਿੰਨਾ ਹੋਊਗਾ। ਬਿਲਕੁਲ ਓਕੇ ਰਿਪੋਰਟ ਪੀਸ ਹੋਣੇ ਆ ਜੀ, ਚੈੱਕ ਕਰ ਲਿਓ। ਬਾਹਾਂ ਇਹਦੀਆਂ ਨਾਲ ਨੇ। ਆ ਲਓ, ਅਗਰ ਕਿਸੇ ਨੇ ਬਾਜੂ ਲਗਵਾਉਣੇ ਨੇ ਤਾਂ ਬਾਜੂ ਲਗਵਾ ਸਕਦੇ ਆ, ਅੰਦਰ ਲੱਗੇ ਹੋਏ ਨੇ ਨਾਲ। ਅਗਰ ਸਲੀਵਲੈਸ ਤੁਸੀਂ ਪਾਉਂਦੇ ਹੋ ਤਾਂ ਤੁਸੀਂ ਇਹ ਚੀਜ਼ ਨੂੰ ਪਾ ਸਕਦੇ ਹੋ। ਲਓ, ਚੈੱਕ ਕਰਵਾ ਦਈਏ ਤੁਹਾਨੂੰ। ਆ ਲਓ ਜੀ, ਲਓ 26 26 ਇੰਚ ਜੀ, ਚੈੱਕ ਕਰ ਲਿਓ, 26, ਬਿਲਕੁਲ ਓਕੇ ਰਿਪੋਰਟ ਪੀਸ ਹੋਣਗੇ। ਔਰ ਨਾਲ ਦੁਪੱਟਾ ਆ ਜਾਣਾ ਇਹਦੇ। ਆ ਲਓ ਜੀ, ਨਾਲ ਆ ਗਿਆ ਦੁਪੱਟਾ। ਔਰ ਰੇਟ ਵੀ ਬੜੇ ਵਾਜਬ ਨੇ ਜੀ। ਔਰ ਪਲਾਜ਼ੋ ਦਾ ਵੀ ਤੁਹਾਨੂੰ ਮੈਂ ਸਾਈਜ਼ ਦਿਖਾ ਦਵਾਂ ਇਹਦਾ। ਆ ਲਓ ਜੀ, ਪਲਾਜ਼ੋ ਦਾ ਸਾਈਜ਼ ਵੀ ਚੈੱਕ ਕਰ ਲਓ, ਬਿਲਕੁਲ ਸਟੈਂਡਰਡ ਸਾਈਜ਼ ਹੋਊਗਾ, ਬਿਲਕੁਲ ਓਕੇ ਰਿਪੋਰਟ ਪੀਸ। 5XL, 6XL, 7XL ਵਾਲਿਆਂ ਦੇ ਵੀ ਆ ਜਾਣਗੇ, ਕਿਉਂਕਿ ਆਪਣੀ ਸਪੈਸ਼ਲਿਸਟ ਆ ਵੱਡੇ ਸਾਈਜ਼ ਦੀ ਟੀ-ਸ਼ਰਟ ਦਾ ਫੁੱਲ ਸਟਾਕ ਪਿਆ ਔਰ ਸੂਟਾਂ 'ਚ ਵੀ ਫੁੱਲ ਸਟਾਕ ਹੁੰਦਾ ਆਪਣੇ ਕੋਲੇ। ਔਰ ਜਿਹੜਾ ਇਹਦਾ ਪ੍ਰਾਈਸ ਆ, ਸਿਰਫ ਔਰ ਸਿਰਫ ਲੱਗਣਾ ਤੁਹਾਨੂੰ 925 ਰੁਪਏ। ਨੋਟ ਕਰ ਲਿਓ, ਸਿਰਫ 925 ਰੁਪਏ 'ਚ ਵੱਡੇ ਸਾਈਜ਼ 'ਚ ਤੁਹਾਨੂੰ ਸੂਟ ਮਿਲ ਜਾਣਾਗਾ। ਔਰ ਕਲਰ ਵੀ ਬੜੇ ਸ਼ਾਨਦਾਰ ਨੇ, ਨੋਟ ਕਰ ਲਿਓ ਇਹਨਾਂ ਦੇ। ਆ ਲਓ ਜੀ, 50, 5XL size ਦੇਖੋ, ਸਿਰਫ 950 ਰੁਪਏ ਦੇ ਵਿੱਚ। ਨੋਟ ਕਰੀ ਚੱਲੋ, 950 ਰੁਪਏ ਜਿਹੜੀ ਘੈਂਟ ਘੈਂਟ ਡਿਜ਼ਾਈਨ ਤੁਹਾਨੂੰ ਮਿਲਣੇ ਆ Vivek Garments Nihal Singh wala ਤੇ। ਔਰ ਵੀਡੀਓ ਕਰ ਦਿਓ ਆਪਣੀ ਸ਼ੇਅਰ, ਪੇਜ ਕਰ ਲਿਓ ਫੋਲੋ। ਆ ਲਓ ਜੀ, ਚੈੱਕ ਕਰੀ ਚੱਲਿਓ। ਔਰ ਤੀਸਰਾ ਕਲਰ ਵੀ ਬਹੁਤ ਜ਼ਿਆਦਾ ਸ਼ਾਨਦਾਰ ਹੈ ਜੀ। ਆ ਲਓ, ਇਹ ਵੀ 5XL, 4XL ਵਾਲਿਆਂ ਦੇ ਆਰਾਮ ਨਾਲ ਆ ਜਾਊਗਾ। ਚੈੱਕ ਕਰੋ ਜੀ, ਦੇਖੋ, ਇਹਦੇ ਵਿੱਚ ਤਿੰਨ ਤੁਹਾਨੂੰ ਕਲਰ ਮਿਲ ਜਾਣੇ ਆ। ਪ੍ਰਾਈਸ ਸਿਰਫ ਹੈਗਾ 950 ਰੁਪਏ ਜੀ। ਆ ਲਓ, ਇਹ ਆ ਗਿਆ ਇਹਦਾ ਪਲਾਜ਼ੋ ਔਰ ਇਹ ਹੈਗਾ ਦੁਪੱਟਾ। ਤਿੰਨੋਂ ਸਾਈਜ਼ ਵੱਡੇ ਸਾਈਜ਼ ਦੇ ਆ, 48, 50, 52, 54, ਔਰ ਪ੍ਰਾਈਸ ਸਿਰਫ 950 ਰੁਪਏ। ਲਓ ਜੀ, ਉਸ ਤੋਂ ਬਾਅਦ ਦੇ ਦੇਗੇ ਤੁਹਾਨੂੰ ਅਗਲਾ ਡਿਜ਼ਾਈਨ। ਇਹ ਵੀ ਸਲੀਵਲੈਸ ਦੇ ਵਿੱਚ ਆ, ਬਹੁਤ ਬਹੁਤ ਪਿਆਰਾ ਆਰਟੀਕਲ ਆ। ਇਹ ਛੋਟੇ ਸਾਈਜ਼ ਵਾਲੇ ਲੇਡੀਜ਼ ਵਾਸਤੇ ਹੈ ਜੀ, ਚੈੱਕ ਕਰ ਲਿਓ। ਬਾਜੂ ਇਹਨਾਂ ਦੇ ਵੀ ਨਾਲ ਹੀ ਮਿਲ ਜਾਣੇ ਤੁਹਾਨੂੰ। ਲਓ, ਐਮ ਔਰ ਐਲ ਵਾਲਿਆਂ ਵਾਸਤੇ ਜੀ, ਐਮ ਔਰ ਐਲ, ਲਾਰਜ ਔਰ ਮੀਡੀਅਮ ਦੋਨਾਂ ਵਾਸਤੇ ਮਿਲ ਜਾਣੀ ਹੈ ਜੀ। ਔਰ ਪ੍ਰਾਈਸ ਇਹਦਾ ਹੈਗਾ 750 ਰੁਪਏ। ਨੋਟ ਕਰੀ ਚੱਲਿਓ, ਪ੍ਰਾਈਸ ਸਿਰਫ ਲੱਗਣਾ 750 ਰੁਪਏ। ਦੋ ਚ ਤੁਹਾਨੂੰ ਕਲਰ ਮਿਲ ਜਾਣੇ ਆ, ਲਾਰਜ ਔਰ ਮੀਡੀਅਮ ਦੇ ਵਿੱਚ। ਲਓ ਜੀ, ਆ ਲਓ, ਦੇਖੋ, ਦੋਨੋਂ ਹੀ ਘੈਂਟ ਨੇ। ਪ੍ਰਾਈਸ ਸਿਰਫ ਹੈਗਾ 750 ਰੁਪਏ। ਵੀਡੀਓ ਕਰ ਦਿਓ ਸ਼ੇਅਰ ਆਪਣੀ, ਪੇਜ ਕਰ ਲਿਓ ਫੋਲੋ, ਫਟਾਫਟ ਕਰ ਲਓ ਆਰਡਰ। ਨੰਬਰ ਆਪਣਾ ਉੱਪਰ ਸਾਈਡ ਤੇ ਚੱਲੀ ਜਾਂਦਾ ਹੈਗਾ ਜੀ। ਧਮਾਕੇਦਾਰ ਰੇਟਾਂ ਨਾਲ ਵਧੀਆ ਵਧੀਆ ਕੱਪੜੇ ਤੁਹਾਡੇ ਵਾਸਤੇ ਲੈ ਕੇ ਆ ਗਏ ਆ Vivek Garments Nihal Singh wala ਤੇ। ਐਮ ਔਰ ਐਲ ਸਾਈਜ਼ ਹੈ ਜੀ, ਸਲੀਵਲੈਸ ਦੇ ਵਿੱਚ, ਪ੍ਰਾਈਸ ਸਿਰਫ ਹੈਗਾ 750 ਰੁਪਏ। ਉਸ ਤੋਂ ਬਾਅਦ ਤੁਹਾਨੂੰ ਦਿੰਦੇ ਆ ਅਗਲਾ ਡਿਜ਼ਾਈਨ ਪਾਰਟੀ ਵੇਅਰ ਸੂਟਾਂ ਦੇ ਵਿੱਚ। ਆ ਲਓ ਜੀ, ਚੈੱਕ ਕਰ ਲਓ। ਲਓ, ਮਸਲੀਨ ਦੇ ਉੱਪਰ ਬਣਿਆ ਹੋਇਆ ਸਾਰਾ ਵਰਕ, ਬਹੁਤ ਪਿਆਰਾ ਡਿਜ਼ਾਈਨ ਹੈ ਜੀ। ਇਹ ਦੇਖੋ, ਪਾਰਟੀ ਵੇਅਰ ਸੂਟਸ ਆ, ਹਲਕਾ ਹਲਕਾ ਉੱਪਰ ਥ੍ਰੈਡ ਹੋਇਆ ਵਾ ਵਰਕ ਦੇ ਵਿੱਚ। ਜਿਹੜੇ ਵੀ ਭੈਣਾਂ ਨੂੰ ਜ਼ਰੂਰਤ ਹੋਵੇ ਮੰਗਵਾ ਸਕਦੇ ਆ। ਔਰ ਬਾਜੂ ਚੈੱਕ ਕਰੋ ਤੁਸੀਂ, ਕਿੰਨੇ ਸ਼ਾਨਦਾਰ ਨੇ, ਬਹੁਤ ਸੋਹਣੇ ਅਲੱਗ ਜਿਹੇ ਡਿਜ਼ਾਈਨ ਦੇ ਵਿੱਚ ਦੋਨੇ ਬਾਜੂ ਦੇ ਤਿਆਰ ਹੋਏ ਹੋਏ ਆ। ਸਾਈਜ਼ 'ਚ ਮਿਲ ਜਾਣਾ ਮੀਡੀਅਮ ਔਰ ਲਾਰਜ। ਔਰ ਨਾਲ ਆ ਗਿਆ ਪਲਾਜ਼ੋ ਇਹਦਾ ਜੀ। ਆ ਲਓ, ਚੈੱਕ ਕਰ ਲਓ, ਪਲਾਜ਼ੋ ਵੀ ਬਹੁਤ ਪਿਆਰਾ ਹੈਗਾ। ਲਓ ਜੀ, ਇਦਾਂ ਪਲਾਜ਼ੋ ਆ ਜਾਣਾ ਔਰ ਦੁਪੱਟਾ।
ਇਹ ਲਓ ਜੀ, ਔਰ ਉੱਪਰ ਹੋਇਆ ਵਰਕ ਚੈੱਕ ਕਰੋ, ਪਲਾਜ਼ੋ ਕਿੰਨਾ ਸ਼ਾਨਦਾਰ ਆ। ਆ ਲਓ ਦੇਖੋ, ਸੇਮ ਡਿਜ਼ਾਈਨਿੰਗ ਤੁਹਾਨੂੰ ਪਲਾਜ਼ੋ ਉੱਪਰ ਮਿਲ ਜਾਣੀ ਆ। ਆ ਦੇਖੋ, ਸੇਮ ਉੱਪਰ ਸੂਟ ਤੇ ਆ ਗਿਆ ਤੁਹਾਡੇ ਤੇ ਵਰਕ ਔਰ ਸੇਮ ਤੁਹਾਨੂੰ ਪਲਾਜ਼ੋ ਤੇ। ਬਹੁਤ ਸ਼ਾਨਦਾਰ ਸੂਟ ਹੈ ਜੀ, ਕਲਰ ਵੀ ਬੜੇ ਪਿਆਰੇ ਨੇ। ਇਹ 'ਚ ਸਾਈਜ਼ ਜਿਹੜਾ ਹੈਗਾ M, L, XL, note ਕਰ ਲਿਓ, ਐਮ, ਐਲ, XL ਤਿੰਨੇ ਤੁਹਾਨੂੰ ਇਹ 'ਚ ਮਿਲ ਜਾਣੇ ਆ। ਔਰ ਨਾਲ ਦੁਪੱਟਾ ਚੈੱਕ ਕਰ ਲਿਓ ਜੀ। ਇਹ ਲਓ, ਨਾਲ ਆ ਗਿਆ ਦੁਪੱਟਾ ਇਹਦਾ। ਬਿਲਕੁਲ ਜਾਇਜ਼ ਰੇਟ 750 ਰੁਪਏ ਸਿਰਫ ਤੁਹਾਡੇ ਵਾਸਤੇ, 750 ਰੁਪਏ ਤੁਹਾਨੂੰ ਸੂਟ ਮਿਲ ਜਾਣਾ ਜੀ ਇਹ। ਉਸ ਤੋਂ ਬਾਅਦ ਤੁਹਾਨੂੰ ਮੈਂ ਅਗਲਾ ਡਿਜ਼ਾਈਨ ਦਿਖਾ ਦਿੰਦਾ ਗਾ। ਹੈਲੋ, ਆ ਲਓ ਜੀ, ਕਰ ਲਓ ਚੈੱਕ। ਕਲਰ ਇਹ ਵੀ ਬਹੁਤ ਜ਼ਿਆਦਾ ਸ਼ਾਨਦਾਰ ਹੈ ਜੀ। ਆ ਲਓ, ਬਾਜੂ ਵਾਲਾ ਸੇਮ ਹੀ ਡਿਜ਼ਾਈਨ ਹੈ ਨਾ, ਆਹ ਪੈਟਰਨ ਦਾ ਉਹਦੇ ਨਾਲ ਥੋੜਾ ਫਰਕ ਹੋਏਗਾ। ਸਾਈਜ਼ ਹੈਗਾ ਮੀਡੀਅਮ ਔਰ ਲਾਰਜ, ਪ੍ਰਾਈਸ ਸਿਰਫ 750 ਰੁਪਏ ਹੈ ਜੀ। ਨਾਲ ਆ ਗਿਆ ਇਹਦਾ ਪਲਾਜ਼ੋ, ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਆ ਲਓ ਜੀ, ਦੇਖੋ ਕਿੰਨੀ ਸ਼ਾਨਦਾਰ ਗ੍ਰੇਸ ਹੈ ਪੀਸ ਦੀ। ਔਰ ਨਾਲ ਆ ਗਿਆ ਦੁਪੱਟਾ। ਮੀਡੀਅਮ ਔਰ ਲਾਰਜ ਦੋ ਤੁਹਾਨੂੰ ਸਾਈਜ਼ ਮਿਲ ਜਾਣੇ ਆ। ਪ੍ਰਾਈਸ ਲੱਗਣਾ 750 ਰੁਪਏ ਤੁਹਾਨੂੰ। ਲਓ ਜੀ, ਉਸ ਤੋਂ ਬਾਅਦ ਆ ਗਿਆ ਅਗਲਾ ਡਿਜ਼ਾਈਨ। ਆ ਲਓ ਜੀ, ਪਿਓਰ ਕਾਟਨ ਦੇ ਵਿੱਚ ਬਿਲਕੁਲ ਓਕੇ ਰਿਪੋਰਟ ਆਰਟੀਕਲ। ਬੈਕ ਤੋਂ ਵੀ ਤੁਹਾਨੂੰ ਚੈੱਕ ਕਰਵਾ ਦਈਏ, ਫਰੰਟ ਵੀ ਚੈੱਕ ਕਰਵਾ ਦਈਏ। ਬਹੁਤ ਸੋਹਣਾ ਡਿਜ਼ਾਈਨ ਆ। ਆ ਲਓ ਜੀ, ਬੈਕ ਚੈੱਕ ਕਰ ਲਿਓ ਇਹਦੀ ਔਰ ਇਹ ਆ ਗਿਆ ਫਰੰਟ ਇਹਦਾ। ਲਓ ਜੀ, ਇਹ ਵਾਲਾ ਆ ਗਿਆ ਫਰੰਟ। ਸਾਈਜ਼ ਹੈਗਾ ਮੀਡੀਅਮ ਔਰ ਲਾਰਜ, ਨੋਟ ਕਰ ਲਿਓ ਜੀ, ਸਾਈਜ਼ ਹੈਗਾ ਮੀਡੀਅਮ ਔਰ ਲਾਰਜ। ਨਾਲ ਆ ਗਿਆ ਪਲਾਜ਼ੋ ਔਰ ਨਾਲ ਆ ਗਿਆ ਦੁਪੱਟਾ ਇਹਦਾ। ਪ੍ਰਾਈਸ ਲੱਗਣਾ ਤੁਹਾਨੂੰ ਸਿਰਫ ਇਹਦਾ 750 ਰੁਪਏ ਜੀ। 750 ਰੁਪਏ 'ਚ ਘਰ ਬੈਠੇ ਤੁਸੀਂ ਵਧੀਆ ਵਧੀਆ ਕੱਪੜੇ ਜਾਇਜ਼ ਰੇਟਾਂ ਤੇ ਮੰਗਵਾ ਸਕਦੇ ਹੋ Vivek Garments Nihal Singh wala ਤੋਂ ਜੀ। ਉਸ ਤੋਂ ਬਾਅਦ ਆ ਗਏ ਅਗਲੇ ਡਿਜ਼ਾਈਨ ਫਰੋਕ ਸੂਟ ਦੇ ਵਿੱਚ, ਬਹੁਤ ਪਿਆਰੇ ਡਿਜ਼ਾਈਨ ਨੇ। ਆ ਲਓ ਜੀ, ਚੈੱਕ ਕਰ ਲਿਓ, ਓਕੇ ਰਿਪੋਰਟ ਪੀਸ ਨੇ। ਆ ਲਓ ਜੀ, ਰਿਪੀਟ ਮੇਰੇ ਕੋਲ ਪੂਰੇ ਸੀਜ਼ਨ ਦਾ ਸਟਾਕ ਆ ਰਿਹਾ ਹੈਗਾ, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਆ ਕਿਉਂਕਿ ਡਿਜ਼ਾਈਨ ਬਹੁਤ ਸੋਹਣੇ ਆ, ਰੇਟ ਆਪਣੇ ਬਿਲਕੁਲ ਵਾਜਬ ਹੁੰਦੇ ਆ, ਇਹ ਚੀਜ਼ ਤੁਹਾਨੂੰ ਪਤਾ ਹੀ ਹੈ ਜੀ। ਡਬਲ ਐਕਸਲ ਸਾਈਜ਼ ਦੇ ਵਿੱਚ ਔਰ ਇਹ ਵਾਲਾ ਆ ਗਿਆ ਇਹਦਾ ਪਲਾਜ਼ੋ। ਲਓ ਜੀ, ਸੇਮ ਤੁਹਾਨੂੰ ਪੈਟਰਨ ਮਿਲ ਜਾਣਾਗਾ। ਪਲਾਜ਼ੋ ਆ ਗਿਆ ਔਰ ਨਾਲ ਦੁਪੱਟਾ ਆ ਗਿਆ। ਆ ਲਓ, ਚੈੱਕ ਕਰ ਲਿਓ ਦੁਪੱਟਾ। ਰਾਤੀ ਮਾਲ ਆਇਆ, ਬਹੁਤ ਵਧੀਆ ਵਧੀਆ ਡਿਜ਼ਾਈਨ ਨੇ, ਰੇਟ ਬਹੁਤ ਜਾਇਜ਼ ਨੇ ਜੀ। ਆਹ ਆ ਗਿਆ ਦੁਪੱਟਾ ਇਹਦਾ, ਡਬਲ ਐਕਸਲ ਸਾਈਜ਼ ਆ। ਤੀਸਰਾ ਕਲਰ ਇਹ ਚ, ਸੌਰੀ, ਦੂਸਰਾ ਕਲਰ ਆਹ ਵਾਲਾ ਮਿਲ ਜੂਗਾ ਐਕਸਲ ਸਾਈਜ਼ ਦੇ ਵਿੱਚ। ਆ ਲਓ, ਐਲ ਔਰ ਐਕਸਲ ਦੋਨਾਂ ਦੀ ਆ ਜੂਗਾ ਜੀ ਸਾਈਜ਼ ਇਹ। ਪ੍ਰਾਈਸ ਦੱਸਦੇ ਹਾਂ ਤੁਹਾਨੂੰ ਇਹਦਾ, ਰੁਕੋ ਇੱਕ ਮਿੰਟ, ਪਹਿਲਾਂ ਤੁਹਾਨੂੰ ਡਿਜ਼ਾਈਨ ਦਿਖਾ ਦਈਏ ਜੀ ਸਾਰੇ ਤਿੰਨੋਂ ਹੀ ਇਹਦੇ ਵਿੱਚ। ਇਹ ਵਾਲਾ ਦੁਪੱਟਾ ਆ ਗਿਆ ਔਰ ਇਹ ਵਾਲਾ ਇਹਦਾ ਪਲਾਜ਼ੋ ਆ ਗਿਆ ਜੀ। ਆ ਲਓ, ਇਹ ਵਾਲਾ ਪਲਾਜ਼ੋ ਆ ਗਿਆ ਔਰ ਤੀਸਰਾ ਕਲਰ ਇਹ ਚ ਆ ਗਿਆ ਆਹ ਵਾਲਾ। ਡਾਰਕ ਲਾਈਟ ਤੁਹਾਨੂੰ ਸਾਰੇ ਹੀ ਮਿਲ ਜਾਣੇ ਕਲਰ ਇਹ ਚ, ਬਿਲਕੁਲ ਨਵੇਂ ਜਿਹੇ ਕਲਰ ਨੇ। ਆ ਲਓ ਜੀ, ਤੀਸਰਾ ਕਲਰ ਆ ਗਿਆ ਇਹ ਵਾਲਾ ਆਪਣੇ ਕੋਲੇ। ਇਹ ਵਾਲਾ ਆ ਗਿਆ ਇਹਦਾ ਦੁਪੱਟਾ ਔਰ ਆਹ ਲਓ, ਕਰ ਲਓ ਪਲਾਜ਼ੋ ਚੈੱਕ।
ਇਹ ਵਾਲਾ ਡਬਲ ਐਕਸਲ ਆ ਜੀ, ਠੀਕ ਹੈ। ਪਰਪਲ ਕਲਰ ਐਕਸਲ ਔਰ ਡਬਲ ਐਕਸਲ ਐਲ ਵਾਲਿਆਂ ਦੇ ਆ ਜਾਊਗਾ, ਇਹ ਐਕਸਲ ਔਰ ਡਬਲ ਐਕਸਲ ਵਾਲਿਆਂ ਦੇ ਆ ਜਾਊਗਾ। ਪ੍ਰਾਈਸ ਲੱਗਣਾ ਸਿਰਫ 1250 ਰੁਪਏ। ਕੱਪੜਾ ਇੰਪੋਰਟਡ ਫੈਬਰਿਕ ਦੇ ਵਿੱਚ ਆ, ਪਾਰਟੀ ਵੇਅਰ ਫਰੋਕ ਆ, 1250 ਤੁਹਾਨੂੰ ਮਿਲ ਜਾਣੀ ਕਿ ਬਾਜ਼ਾਰ ਤੁਹਾਨੂੰ 1500 1600 ਤੋਂ ਘੱਟ ਨਹੀਂ ਮਿਲਣੀ ਗੀ। ਉਸ ਤੋਂ ਬਾਅਦ ਇੱਕ ਆਹ ਆਰਟੀਕਲ ਚੈੱਕ ਕਰ ਲਿਓ ਜੀ। ਆਹ ਸਟਾਕ ਰਿਪੀਟ ਆਇਆ ਆਪਣੇ ਕੋਲੇ, ਬਹੁਤ ਜ਼ਿਆਦਾ ਡਿਮਾਂਡ ਤੇ ਰਿਹਾ ਸਲੀਵਲੈਸ ਦੇ ਵਿੱਚ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਆ। ਦੋ ਤੁਹਾਨੂੰ ਕਲਰ ਮਿਲ ਜਾਣੇ ਇਹਦੇ ਵਿੱਚ। ਲਓ ਜੀ, ਆਹ ਚੀਜ਼ ਚੈੱਕ ਕਰ ਲਓ, ਕਿੰਨੀ ਸ਼ਾਨਦਾਰ ਹੈ ਜੀ। ਹੈਲੋ, ਲਓ ਜੀ, ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ। ਲਾਰਜ ਸਾਈਜ਼ ਆ ਇਹਦਾ, ਬਾਜੂ ਇਹਦੇ ਨਾਲ ਆ ਵਿੱਚ ਅੰਦਰ, ਤੁਸੀਂ ਲਗਵਾਉਣੇ ਲਗਵਾ ਵੀ ਸਕਦੇ ਹੋ। ਪ੍ਰੋਪਰ ਸੈੱਟ ਹੋਊਗਾ ਪੂਰਾ। ਨਾਲ ਇਹਦੇ ਪਲਾਜ਼ੋ ਔਰ ਦੁਪੱਟਾ ਤੁਹਾਨੂੰ ਮਿਲ ਜਾਣਾ ਜੀ। ਆ ਲਓ, ਦੁਪੱਟਾ ਔਰ ਨਾਲ ਪਲਾਜ਼ੋ, ਸੇਮ ਤੁਹਾਨੂੰ ਪੈਟਰਨ ਮਿਲ ਜਾਣਾ। ਐਲ ਸਾਈਜ਼ ਆ, ਪ੍ਰਾਈਸ ਲੱਗਣਾ ਸਿਰਫ ਤੁਹਾਨੂੰ ਇਹ 950 ਰੁਪਏ। ਨੋਟ ਕਰ ਲਿਓ, 950 ਰੁਪਏ ਤੁਹਾਨੂੰ ਸੈੱਟ ਮਿਲ ਜਾਣਾ ਪੂਰਾ ਇਹ। ਆ ਲਓ, ਇਹ 'ਚ ਇੱਕ ਦੂਸਰਾ ਤੁਹਾਨੂੰ ਕਲਰ ਮਿਲ ਜਾਏਗਾ, ਆਹ ਵਾਲਾ ਮਜੈਂਟਾ ਦੇ ਨਾਲ ਮੈਚਿੰਗ ਹੈ ਇਹਦੀ। ਇਹ ਵੀ ਬਹੁਤ ਪਿਆਰਾ ਡਿਜ਼ਾਈਨ ਹੈ ਜੀ, ਨੋਟ ਕਰ ਲਿਓ। ਆ ਲਓ, ਦੇਖੋ, ਆਹ ਚੀਜ਼ ਬਹੁਤ ਘੈਂਟ ਡਿਜ਼ਾਈਨ ਹੈ ਜੀ। ਆ ਲਓ, ਚੈੱਕ ਕਰ ਲਓ। ਲਓ ਜੀ, ਇਹ ਦੇਖੋ, ਸਿਰਫ 950 ਰੁਪਏ ਦੇ ਐਡੇ ਘੈਂਟ ਘੈਂਟ ਡਿਜ਼ਾਈਨ ਜਿਹੜੇ ਸਟੋਰਾਂ ਦੇ ਵਿੱਚ ਜਾ ਕੇ ਤੁਹਾਨੂੰ ਘੱਟੋ ਘੱਟ 1500 1800 ਰੇਂਜਾਂ ਤੇ ਫਿਕਸ ਰੇਟ ਦੁਕਾਨਾਂ ਤੇ ਮਿਲਦੇ ਆ, ਆਪਾਂ ਸਿਰਫ ਤੁਹਾਨੂੰ 950 ਵਿਦ ਸ਼ਿਪਿੰਗ ਆਲ ਪੰਜਾਬ ਦੇ ਰਹੇ ਹਾਂ ਜੀ। ਆ ਲਓ, ਨਾਲ ਆ ਗਿਆ ਇਹਦਾ ਪਲਾਜ਼ੋ ਔਰ ਨਾਲ ਆ ਗਿਆ ਦੁਪੱਟਾ। ਜਿਹੜਾ ਵੀ ਸੂਟ ਲਓਗੇ ਸਾਰੇ ਕੰਪਲੀਟ ਸੈੱਟ ਹੋਣਗੇ ਜੀ। ਉਸ ਤੋਂ ਬਾਅਦ ਆ ਗਏ ਕਾਟਨ ਦੇ ਵਿੱਚ, ਡੇਲੀ ਯੂਜ਼ਿੰਗ ਲਈ ਬਹੁਤ ਵਧੀਆ ਆਈਟਮਾਂ ਆ ਗਈਆਂ ਨੇ, ਕਲਰ ਵੀ ਬੜੇ ਪਿਆਰੇ ਨੇ ਜੀ, ਚੈੱਕ ਕਰੀ ਚੱਲਿਓ। ਆ ਲਓ, ਔਰ ਸਾਈਜ਼ ਇਹਦਾ ਹੈਗਾ ਗਾ ਡਬਲ ਐਕਸਲ, 44 ਡਬਲ ਐਕਸਲ ਸਾਈਜ਼ ਆ ਜੀ। ਨਾਲ ਪਲਾਜ਼ੋ ਆ ਔਰ ਨਾਲ ਹੀ ਦੁਪੱਟਾ, ਕੰਪਲੀਟ ਸੂਟ ਆ, ਬਿਲਕੁਲ ਜੈਨੂਅਨ ਕਲਰ ਨੇ। ਪ੍ਰਾਈਸ ਸਿਰਫ ਹੈਗਾ ਇਹਦਾ 875 ਰੁਪਏ ਜੀ। ਨੋਟ ਕਰ ਲਿਓ, ਡਬਲ ਐਕਸਲ ਸਾਈਜ਼ ਦਾ 875 ਰੁਪਏ ਪ੍ਰਾਈਸ ਹੋਊਗਾ। ਉਸ ਤੋਂ ਬਾਅਦ ਤੁਹਾਨੂੰ ਦੇ ਦਈਏ ਅਗਲਾ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈ। ਇਹ 'ਚ ਬਲੈਕ ਸੀਰੀਜ਼ ਦੋ ਆਰਟੀਕਲ ਆਏ ਆ, ਗਲੇ ਦੇ ਡਿਜ਼ਾਈਨ ਦਾ ਫਰਕ ਹੋਊਗਾ, ਫੈਬਰਿਕ ਸੇਮ ਹੋਊਗਾ। ਬਹੁਤ ਪਿਆਰੀ ਚੀਜ਼ ਹੈ, ਨੋਟ ਕਰਵਾ ਦਈਏ ਤੁਹਾਨੂੰ। ਆਹ ਚੀਜ਼ ਦੇਖੋ ਜੀ, ਕਿੱਡਾ ਘੈਂਟ ਡਿਜ਼ਾਈਨ ਆ। ਗਲਾ ਚੈੱਕ ਕਰੋ ਪਹਿਲਾਂ, ਕਿੰਨਾ ਸੋਹਣਾ ਬਣਿਆ ਹੋਇਆ ਇਹਦਾ ਉੱਪਰ ਤੋਂ, ਬਹੁਤ ਸੋਹਣਾ ਗਲਾ ਬਣਿਆ ਵਾ। ਮੀਡੀਅਮ ਸਾਈਜ਼ ਹੈ ਜੀ, ਐਮ ਸਾਈਜ਼ ਵਾਲਿਆਂ ਵਾਸਤੇ ਆ, ਕਿਉਂਕਿ ਸਾਰੀ ਵੈਰਾਈਟੀ ਵੱਡੇ ਛੋਟੇ ਸਾਰੇ ਸਾਈਜ਼ਾਂ ਦੇ ਵਿੱਚ ਆਪਣੇ ਕੋਲ ਮਿਲ ਜਾਣੀ ਹੈ। ਦੁਪੱਟਾ ਵੀ ਬਹੁਤ ਪਿਆਰਾ ਹੈਗਾ। ਆ ਲਓ ਜੀ, ਪਲਾਜ਼ੋ ਚੈੱਕ ਕਰ ਲਿਓ ਔਰ ਨਾਲ ਦੁਪੱਟਾ, ਟਾਈ ਐਂਡ ਡਾਈ ਦਾ ਦੁਪੱਟਾ ਹੋਊਗਾ ਪੂਰਾ। ਸਾਈਜ਼ ਚੈੱਕ ਕਰੋ। ਆ ਲਓ ਜੀ, ਓਕੇ ਰਿਪੋਰਟ ਪੀਸ ਆ ਬਿਲਕੁਲ ਇਹ। ਆ ਲਓ ਜੀ, ਦੇਖੋ ਕਿੰਨਾ ਸ਼ਾਨਦਾਰ ਸੂਟ ਹੈਗਾ ਔਰ ਪ੍ਰਾਈਸ ਸਿਰਫ 890 ਰੁਪਏ, ਸਿਰਫ ਔਰ ਸਿਰਫ 890 ਰੁਪਏ। Vivek Garments Nihal Singh ਵਾਲੇ ਦੇ ਧਮਾਕੇਦਾਰ ਆਫਰਾਂ ਲੱਗ ਗਈਆਂ ਬਿਲਕੁਲ ਵਾਜਬ ਰੇਟਾਂ ਤੇ। ਚੈੱਕ ਕਰੋ ਕਿੱਡਾ ਸੋਹਣਾ ਡਿਜ਼ਾਈਨ ਹੈ ਜੀ। ਆ ਲਓ, 890 ਰੁਪਏ ਦੇ ਵਿੱਚ। ਇਸੇ ਬਲੈਕ ਸੀਰੀਜ਼ ਵਿੱਚ ਗਲਾ ਥੋੜਾ ਫਰਕ ਹੋਊਗਾ, ਉਹਦਾ ਵੀ ਡਿਜ਼ਾਈਨ ਬਹੁਤ ਸੋਹਣਾ ਤੁਹਾਨੂੰ ਦਿਖਾ ਦਈਏ। ਆ ਲਓ ਜੀ, ਉਹ ਗਲੇ ਦੇ ਉੱਪਰ ਗ੍ਰੀਨ ਕਲਰ ਦਾ ਪੈਟਰਨ ਸੀ, ਇਹਦੇ ਵਿੱਚ ਆਫ ਵਾਈਟ ਦਾ ਡਿਜ਼ਾਈਨ ਆ। ਆ ਲਓ, ਸਾਈਜ਼ ਹੈਗਾ ਮੀਡੀਅਮ ਔਰ ਲਾਰਜ ਦੋਨੋਂ ਤੁਹਾਨੂੰ ਮਿਲ ਜਾਣੇ ਆ। ਪੀਸ ਚੈੱਕ ਕਰੋ, ਬਿਲਕੁਲ ਲਾਈਟ weight, ਮੈਂ ਕਿਹਾ ਰੂੰ ਤੋਂ ਵੀ ਹੌਲਾ ਕੱਪੜਾ ਕਿ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਪਾਏ ਵੇ ਦਾ। ਬਹੁਤ ਸੋਹਣਾ ਕੱਪੜਾ ਗਾ, ਬਹੁਤ ਕੰਫਰਟ ਫੈਬਰਿਕ ਆ। ਆ ਲਓ ਜੀ, ਚੈੱਕ ਕਰ ਲਿਓ। ਜਿਹੜੇ ਲਟਕਣ ਲੱਗੇ ਆ ਪਿਆਰੇ ਪਿਆਰੇ ਡਿਜ਼ਾਈਨ, ਸੂਟ ਤੇ ਚਾਰ ਚੰਨ ਹੋਰ ਵੀ ਲਾਉਂਦੇ ਪਏ ਨੇ। ਨਾਲ ਦੁਪੱਟਾ ਔਰ ਨਾਲ ਪਲਾਜ਼ੋ, ਸਾਈਜ਼ ਹੈਗਾ ਲਾਰਜ, ਪ੍ਰਾਈਸ ਹੈਗਾ 890 ਰੁਪਏ ਵੀਰੇ। ਨੋਟ ਕਰੀ ਚੱਲਿਓ, 890 ਰੁਪਏ ਦੇ ਵਿੱਚ।
ਉਸ ਤੋਂ ਬਾਅਦ ਆ ਗਿਆ ਜੀ ਅਗਲਾ ਡਿਜ਼ਾਈਨ, ਪਾਰਟੀ ਵੇਅਰ ਸੂਟ। ਲਓ ਜੀ, ਸਲੀਵਲੈਸ ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਹੈਗਾ, ਚੈੱਕ ਕਰ ਲਿਓ। ਸਲੀਵਲੈਸ ਦੇ ਵਿੱਚ ਮੀਡੀਅਮ ਔਰ ਲਾਰਜ, ਬਾਜੂ ਅੰਦਰ ਲੱਗੇ ਹੋਏ ਨੇ। ਉੱਪਰ ਗਲੇ ਦਾ ਕੰਮ ਚੈੱਕ ਕਰ ਲਿਓ, ਦੇਖੋ ਕਿੰਨਾ ਸ਼ਾਨਦਾਰ ਪੀਸ ਆ। ਲੈਂਥ ਵੀ ਬਿਲਕੁਲ ਪ੍ਰੋਪਰ ਹੋਊਗੀ, ਪਾਰਟੀ ਵੇਅਰ ਸੂਟ ਹੈ ਜੀ ਪੂਰਾ। ਨੀਚੇ ਬਣਿਆ ਹੋਇਆ ਕੰਮ ਚੈੱਕ ਕਰ ਲਓ। ਆ ਲਓ, ਬਿਲਕੁਲ ਓਕੇ ਰਿਪੋਰਟ ਪੀਸ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਆ ਲਓ, ਔਰ ਤੁਹਾਨੂੰ ਇਹਦਾ ਮੈਂ ਦੁਪੱਟਾ ਵੀ ਦਿਖਾ ਦਵਾਂ, ਬਹੁਤ ਸੋਹਣਾ ਗਾ। ਪਹਿਲਾਂ ਤੁਸੀਂ ਪਲਾਜ਼ੋ ਚੈੱਕ ਕਰ ਲਓ ਜੀ। ਆ ਲਓ, ਆ ਲਓ, ਆਹ ਕਰੋ ਪਲਾਜ਼ੋ ਚੈੱਕ, ਔਰ ਨਾਲ ਤੁਹਾਨੂੰ ਕਰਾ ਦਈਏ ਦੁਪੱਟਾ ਚੈੱਕ ਜੀ। ਪੂਰੇ ਸਾਈਜ਼ ਪ੍ਰੋਪਰ। ਆ ਲਓ, ਔਰ ਸਾਈਜ਼ ਹੈਗਾ ਇਹ ਮੀਡੀਅਮ ਔਰ ਲਾਰਜ, ਦੋ ਸਾਈਜ਼ ਮਿਲ ਜਾਣੇ ਆ। ਪ੍ਰਾਈਸ ਵੀ ਬਹੁਤ ਜਾਇਜ਼ ਆ, ਸਿਰਫ 1199 ਰੁਪਏ ਦੇ ਵਿੱਚ। ਕੱਪੜਾ ਪਾਰਟੀ ਵੇਅਰ ਹੈ, ਦੋ ਤੁਹਾਨੂੰ ਕਲਰ ਮਿਲ ਜਾਣੇ। ਦੂਸਰਾ ਕਲਰ ਆਹ ਵਾਲਾ ਗਾ, ਇਹ ਐਕਸਲ ਸਾਈਜ਼ ਦੇ ਵਿੱਚ ਆ। ਇਹ ਚ ਐਲ ਔਰ ਐਕਸਲ ਮਿਲ ਜੂਗਾ, ਉਹ ਚ ਮੀਡੀਅਮ ਔਰ ਲਾਰਜ ਮਿਲ ਜੂਗਾ। ਆ ਲਓ ਜੀ, ਕਰੋ ਚੈੱਕ। ਲਓ, ਆਹ ਦੇਖੋ, ਇਹ ਵਾਲਾ ਪਲਾਜ਼ੋ ਆ ਗਿਆ ਔਰ 1199 ਤੁਹਾਨੂੰ ਪਾਰਟੀ ਵੇਅਰ ਡਰੈਸ ਮਿਲ ਜਾਣੀ ਹੈ। ਬਾਜੂ ਇਹਦੇ ਵਿੱਚ ਆ, ਅਗਰ ਤੁਸੀਂ ਲਗਵਾਉਣਾ ਚਾਹੁੰਦੇ ਹੋ ਤਾਂ ਲੱਗ ਜਾਣਗੇ। ਉਸ ਤੋਂ ਬਾਅਦ ਆ ਗਈ ਫਰੋਕ ਪਾਰਟੀ ਵੇਅਰ। ਆ ਲਓ ਜੀ, ਚੈੱਕ ਕਰ ਲਓ, ਬਲੈਕ ਦੇ ਵਿੱਚ ਬਹੁਤ ਸੋਹਣੀ ਫਰੋਕ ਹੈਗੀ। ਆ ਦੇਖੋ, ਆ ਦੇਖੋ, ਲੈਂਥ ਦੀ ਕੋਈ ਦਿੱਕਤ ਨਹੀਂ ਆਉਣੀ ਤੁਹਾਨੂੰ, ਬਿਲਕੁਲ ਓਕੇ ਰਿਪੋਰਟ ਪੀਸ ਹੋਣਗੇ। ਬੈਕ ਫਰੰਟ ਦੋਨੋਂ ਹੀ ਸੂਟ ਦੀਆਂ ਜੀ, ਫਰੰਟ ਵੀ ਆ, ਬੈਕ ਵੀ ਆ। ਪ੍ਰਾਈਸ ਵੀ ਬਹੁਤ ਜਾਇਜ਼ ਆ। ਸਾਈਜ਼ ਮਿਲ ਜਾਣਾ ਤੁਹਾਨੂੰ ਇਹ ਚ ਐਕਸਲ ਔਰ ਡਬਲ ਐਕਸਲ। ਲਓ ਜੀ, ਫਰੋਕ ਦਾ ਘੇਰਾ ਦੇਖੋ ਕਿੰਨਾ ਗਾ। ਆਹ ਲਓ, ਫੁੱਲ ਫਲੇਅਰ ਦੇ ਵਿੱਚ ਆ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਆਹ ਦੇਖੋ, ਬਿਲਕੁਲ ਓਕੇ ਰਿਪੋਰਟ ਪੀਸ ਹੋਣਾਗਾ। ਚੈੱਕ ਕਰੀ ਚੱਲੋ ਔਰ ਫਟਾਫਟ ਕਰ ਲਓ ਆਰਡਰ, ਨੰਬਰ ਸਾਡਾ ਉੱਪਰ ਚੱਲੀ ਜਾਂਦਾ ਜੀ। ਆ ਲਓ, ਲਿਮਟਿਡ ਸਟਾਕ ਨੇ। ਪ੍ਰਾਈਸ ਹੈਗਾ ਸਿਰਫ 1090 ਰੁਪਏ ਵੀਰੇ, ਨੋਟ ਕਰ ਲਿਓ, 1090 ਰੁਪਏ। ਨਾਲ ਦੀ ਨਾਲ ਪ੍ਰਾਈਸ ਦੱਸਣ ਦਾ ਮਤਲਬ ਜਿਹੜਾ ਵੀ ਤੁਹਾਨੂੰ ਪੀਸ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਪਾ ਦਿਓ, ਕੋਰੀਅਰ ਆਪਾਂ ਭੇਜ ਦੇਣਾ ਗਾ ਜੀ। ਦੁਪੱਟਾ ਔਰ ਪਲਾਜ਼ੋ ਸਿਰਫ 1090 ਰੁਪਏ, ਡਬਲ ਐਕਸਲ ਦੀ ਫੁੱਲ ਫਲੇਅਰ ਵਿੱਚ ਤੁਹਾਨੂੰ ਫਰੋਕ ਮਿਲ ਜਾਣੀ ਹੈ Vivek Garments Nihal Singh wala ਤੋਂ। ਉਸ ਤੋਂ ਬਾਅਦ ਆ ਜਾਓ, ਤਿੰਨ ਵਾਰੀ ਮਾਲ ਆਇਆ, ਤਿੰਨੇ ਵਾਰੀ ਬਿਨਾਂ ਵੀਡੀਓ ਤੋਂ ਬਹੁਤ ਜਲਦੀ ਵਿਕ ਗਿਆ, ਲਾਸਟ ਪੀਸ ਬਚਿਆ ਹੈਗਾ ਜੀ। ਇਹ ਮਾਲ ਕੱਲ੍ਹ ਆਏ ਸੀ ਤੇ ਇਦਾਂ ਹੀ ਵਿਕ ਗਏ ਹੈਗੇ। ਫਟਾਫਟ ਕਰ ਲਓ ਆਰਡਰ, ਬਹੁਤ ਸੋਹਣਾ ਡਿਜ਼ਾਈਨ ਆ, ਚੈੱਕ ਕਰ ਲਓ। ਆ ਲਓ ਜੀ, ਚੈੱਕ ਕਰੋ ਕਿੱਡਾ ਘੈਂਟ ਪੀਸ ਹੈਗਾ। ਮੀਡੀਅਮ ਸਾਈਜ਼ ਆ, ਲਾਰਜ ਵਾਲਿਆਂ ਦੇ ਆਜੂ ਕਿਉਂਕਿ ਸਾਈਜ਼ ਸਟੈਂਡਰਡ ਨੇ। ਨੀਚੇ ਤੋਂ ਵੀ ਫੁੱਲ ਫਲੇਅਰ ਆ। ਪੀਸ ਤੁਹਾਨੂੰ ਦਿਖਾ ਦਿੰਦੇ ਆ ਖੋਲ੍ਹ ਕੇ, ਆ ਲਓ ਚੈੱਕ ਕਰ।
ਉਸ ਤੋਂ ਅਗਲਾ ਡਿਜ਼ਾਈਨ ਵੀ ਬਹੁਤ ਜ਼ਿਆਦਾ ਪਿਆਰਾ ਹੈਗਾ ਜੀ, ਫੁੱਲ ਫਲੇਅਰ ਦੇ ਵਿੱਚ ਓਕੇ ਰਿਪੋਰਟ ਪੀਸ ਹੈਗਾ, ਚੈੱਕ ਕਰ ਲਓ। ਫੁੱਲ ਫਲੇਅਰ ਦੇ ਵਿੱਚ ਹੈ, ਬਹੁਤ ਸੋਹਣਾ ਪੈਟਰਨ। ਮੈਂ ਦੋ ਵਾਰੀ ਵੇਚ ਚੁੱਕਿਆ, ਸਟਾਕ ਦੁਬਾਰਾ ਆਇਆ ਹੈਗਾ ਇਹ, ਔਰ ਪ੍ਰਾਈਸ ਵੀ ਬਿਲਕੁਲ ਜਾਇਜ਼ ਹੋਊਗਾ ਇਹਦਾ। ਔਰ ਇਹ ਮੀਡੀਅਮ ਸਾਈਜ਼ ਹੈ, ਲਾਰਜ ਵਾਲਿਆਂ ਦੇ ਵਿੱਚ। ਉਸ ਤੋਂ ਬਾਅਦ ਆਰਟੀਕਲ ਚੈੱਕ ਕਰ ਲਿਓ, ਬਹੁਤ ਜ਼ਿਆਦਾ ਪਿਆਰਾ ਹੈਗਾ। ਸਾਈਜ਼ ਦੇਖ ਲਓ, 46 ਸਾਈਜ਼ ਆ, 3XL ਵਾਲਾ ਸਾਈਜ਼ ਹੈਗਾ, ਪੂਰਾ ਸਟੈਂਡਰਡ ਸਾਈਜ਼ ਹੋਊਗਾ, ਜੈਨੂਅਨ ਸਾਈਜ਼ ਹੋਊ, ਪੂਰਾ ਵੱਡਾ, ਕੋਈ ਚੋਰ ਸਾਈਜ਼ ਨਹੀਂ ਹੋਊਗਾ। ਚੈੱਕ ਕਰ ਲਓ। ਆ ਲਓ ਜੀ, ਸਿਰਫ 875 ਰੁਪਏ ਦੀ ਰੇਂਜ ਦੇ ਵਿੱਚ। ਨੋਟ ਕਰੀ ਚੱਲਿਓ, 875 ਰੁਪਏ ਦੀ ਰੇਂਜ ਦੇ ਵਿੱਚ ਆ। ਇਹ ਜਿੰਨੇ ਪੈਟਰਨ ਤੁਹਾਨੂੰ ਦਿਖਾ ਰਿਹਾ ਮੈਂ, ਸਾਰੇ 875 ਰੇਂਜ 'ਚ ਆਊਗਾ, 46 ਸਾਈਜ਼ ਆ। ਆ ਲਓ ਜੀ, ਆ ਵੀ ਚੈੱਕ ਕਰ ਲਿਓ, ਐਕਸਲ ਔਰ ਡਬਲ ਐਕਸਲ ਵਾਲਿਆਂ ਵਾਸਤੇ ਆ ਜਾਊਗਾ। ਡਾਰਕ ਲਾਈਟ ਸਾਰੇ ਤੁਹਾਨੂੰ ਕਲਰ ਮਿਲ ਜਾਣੇ ਇਹਨਾਂ 'ਚ।
ਆ ਲਓ, ਗਲੇ ਦਾ ਡਿਜ਼ਾਈਨ ਦੇਖ ਲਓ, ਬਿਲਕੁਲ ਓਕੇ ਰਿਪੋਰਟ ਪੀਸ ਹੈ ਜੀ। ਲਓ, ਬਿਲਕੁਲ ਸ਼ਾਨਦਾਰ ਪੀਸ ਹੈਗਾ, ਉੱਪਰ ਲਟਕਣ ਲੱਗੇ ਹੋਏ ਆ। ਬਸ ਵੀਡੀਓ ਫਟਾਫਟ ਸ਼ੇਅਰ ਕਰ ਦਿਓ ਕਿ ਪਿਆਰਾ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਜਿੱਦਾਂ ਵੀ ਤੁਹਾਨੂੰ ਸਾਡੀ ਵੈਰਾਈਟੀ ਲੱਗਦੀ ਆ। ਔਰ ਜਿਹੜੇ ਭੈਣ ਭਰਾ ਜੁੜੇ ਨੇ, ਫਟਾਫਟ ਆਰਡਰ ਕਰ ਲਿਆ ਕਰੋ ਜੀ, ਕਿਉਂਕਿ ਬਿਲਕੁਲ ਵਾਜਬ ਰੇਟਾਂ ਤੁਹਾਡੇ ਵਾਸਤੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆ ਜਾਂਦੇ ਆ। ਇਸ ਤੋਂ ਬਾਅਦ ਤੁਹਾਨੂੰ ਕੋਟ ਸੈੱਟ ਦੇ ਆਰਟੀਕਲ ਦਿਖਾਉਂਦੇ ਆ ਜੀ। ਇਹ ਵਾਲਾ ਪੀਸ ਚੈੱਕ ਕਰ ਲਓ, ਮੀਡੀਅਮ ਸਾਈਜ਼ ਵਾਲਿਆਂ ਵਾਸਤੇ ਇੰਨਾ ਕੁ ਜ਼ਿਆਦਾ ਸ਼ਾਨਦਾਰ ਘੈਂਟ ਪੀਸ ਆ, ਚੈੱਕ ਕਰ ਲਓ। ਸਿਰਫ ਮੀਡੀਅਮ ਸਾਈਜ਼ ਵਾਲਿਆਂ ਵਾਸਤੇ ਪੀਸ ਆ ਇਹ। ਜਿਹੜੇ ਭੈਣਾਂ ਵਾਸਤੇ ਛੋਟੇ ਸਾਈਜ਼ ਨਹੀਂ ਮਿਲਦੇ, ਅਲਟਰੇਸ਼ਨ ਕਰਾਉਣੀ ਪੈਂਦੀ ਆ, ਤਾਂ ਪੀਸ ਚੈੱਕ ਕਰੋ, ਗਲੇ ਦਾ ਕੰਮ ਚੈੱਕ ਕਰੋ, ਬਾਜੂ ਚੈੱਕ ਕਰ ਲਓ ਜੀ, ਕਿੰਨੀ ਸੋਹਣਾ ਡਿਜ਼ਾਈਨ ਬਣਿਆ ਹੋਇਆ ਉੱਪਰ। ਆ ਲਓ ਜੀ। ਔਰ ਉਸ ਤੋਂ ਬਾਅਦ ਆ ਗਿਆ ਪਲਾਜ਼ੋ। ਪਲਾਜ਼ੋ ਸੇਮ ਤੁਹਾਨੂੰ ਚਾਰੇ ਆਰਟੀਕਲ ਸੇਮ ਇਦਾਂ ਡਿਜ਼ਾਈਨ ਮਿਲ ਜਾਣਾ। ਦੇਖੋ, ਬਾਜੂ, ਕਫ ਔਰ ਗਲਾ, ਤਿੰਨੋਂ ਚੀਜ਼ਾਂ ਤੇ ਸੇਮ ਤੁਹਾਨੂੰ ਪੈਟਰਨ ਮਿਲ ਜਾਣਾ। ਪ੍ਰਾਈਸ ਸਿਰਫ ਹੈਗਾ 875 ਰੁਪਏ, ਪਰ ਜਿਹੜਾ ਸਾਈਜ਼ ਹੈ ਬਿਲਕੁਲ ਮੀਡੀਅਮ ਸਾਈਜ਼ ਆ, ਛੋਟਾ ਸਾਈਜ਼ ਆ, ਮੀਡੀਅਮ ਵਾਲਿਆਂ ਵਾਸਤੇ ਆ। ਉਸ ਤੋਂ ਬਾਅਦ ਲਖਨਊ ਵਰਕ ਵਾਲਿਆਂ ਵਾਸਤੇ, ਲਖਨਊ ਵਰਕ ਵਾਲਾ ਆ ਗਿਆ ਅਲੱਗ ਡਿਜ਼ਾਈਨ ਜੀ। ਲਓ, ਚੈੱਕ ਕਰ ਲਓ। ਆ ਲਓ, ਸਾਈਜ਼ ਹੈਗਾ ਡਬਲ ਐਕਸਲ ਔਰ ਐਕਸਲ, ਦੋ ਤੁਹਾਨੂੰ ਸਾਈਜ਼ ਮਿਲ ਜਾਣੇ, ਐਕਸਲ ਔਰ ਡਬਲ ਐਕਸਲ। ਲਓ ਜੀ, ਫਿਨਿਸ਼ਿੰਗ ਦੇਖੋ ਮਾਲ ਦੀ, ਬਿਲਕੁਲ ਓਕੇ ਆ। ਬਾਜੂ ਆ ਗਏ ਔਰ ਨੀਚੇ ਤੋਂ ਘੇਰਾ ਆ ਗਿਆ ਸੂਟ ਦਾ, ਬਹੁਤ ਸੋਹਣਾ ਡਿਜ਼ਾਈਨ ਆ ਜੀ ਔਰ ਪ੍ਰਾਈਸ ਵੀ ਬਿਲਕੁਲ ਜਾਇਜ਼ ਆ। ਲਓ, ਆ ਲਓ ਜੀ। ਉਸ ਤੋਂ ਬਾਅਦ ਆ ਗਿਆ ਆਹ ਵਾਲਾ ਆਰਟੀਕਲ। ਲਓ ਜੀ, ਕਰੋ ਚੈੱਕ। ਆ ਲਓ ਜੀ, ਕਰ ਲਓ ਚੈੱਕ। ਦੇਖੋ, ਸੇਮ ਬਾਜੂ, ਪਲਾਜ਼ੋ ਔਰ ਨੀਚੇ ਤੋਂ ਘੇਰਾ, ਓਕੇ ਰਿਪੋਰਟ ਪੀਸ ਆ। ਐਕਸਲ ਔਰ ਡਬਲ ਐਕਸਲ ਸਾਈਜ਼ ਨੋਟ ਕਰ ਲਿਓ ਜੀ। ਫਟਾਫਟ ਕਰ ਲਓ ਆਰਡਰ, ਨੰਬਰ ਆਪਣਾ ਉੱਪਰ ਚੱਲੀ ਜਾਂਦਾ ਹੈਗਾ। ਬਿਲਕੁਲ ਜੈਨੂਅਨ ਰੇਟਾਂ ਤੇ, ਵਾਜਬ ਰੇਟਾਂ ਤੁਹਾਡੇ ਵਾਸਤੇ ਬਹੁਤ ਸੋਹਣੀ ਵੈਰਾਈਟੀ ਲੈ ਕੇ ਆਏ Vivek Garments।